ਸਭ ਨੂੰ ਸਲਾਮ ਜੀ, ਜੈ ਹਿੰਦ। ਔਰ ਮੈਂ ਤੁਹਾਡਾ ਆਪਣਾ ਸੈਮੂਅਲ ਸੋਨੀ, ਲੋਕ ਸਭਾ ਉਮੀਦਵਾਰ, ਦੋ ਹਜ਼ਾਰ ਚੌਵੀ ਚ ਮੈਂ ਚੋਣਾਂ ਲੜਿਆ ਔਰ ਅੱਜ ਮੈਂ ਬਹੁਤ ਖੁਸ਼ ਹਾਂ। ਖੁਸ਼ ਇਸ ਕਰਕੇ ਕਿ ਅੱਜ ਮੇਰੇ ਗ੍ਰਹਿ ਵਿਖੇ, ਮੇਰੇ ਘਰ 'ਚ ਦਰਬਾਰਾ ਸਿੰਘ ਜੀ, ਜਿਹੜੇ ਲੋਕ ਸਭਾ ਉਮੀਦਵਾਰ ਲਾਸਟ ਟਾਈਮ ਲੜੇ ਨੇ, ਔਰ ਇਹਨਾਂ ਦੇ ਨਾਲ ਤਰਸੇਮ ਸਿੰਘ ਘੋਗਾ ਜੀ ਬਹੁਤ ਉੱਘੇ ਲੀਡਰ ਨੇ, ਔਰ ਇਹਨਾਂ ਦੇ ਨਾਲ ਨਾਲ ਸਾਡੇ ਬਹੁਤ ਹੀ ਪਿਆਰੇ ਮਿੱਤਰ ਰੋਬਿਨ ਜੀ, ਜਿਨ੍ਹਾਂ ਲੋਕ ਸਭਾ ਦੋ ਹਜ਼ਾਰ ਚੌਵੀ ਦੇ ਚੋਣਾਂ ਲੜੀਆਂ ਨੇ ਐਜ਼ ਐਮਪੀ ਦੀਆਂ ਚੋਣਾਂ। ਔਰ ਮੈਂ ਖੁਸ਼ਕਿਸਮਤ ਹਾਂ ਸਮਝਦਾ ਕਿ ਇਹ ਅੱਜ ਮੇਰੇ ਗ੍ਰਹਿ ਵਿਖੇ ਆਏ ਨੇ। ਮੈਂ ਬਹੁਤ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ। ਔਰ ਅੱਜ ਜਿਹੜੀ ਸਾਡੀ ਮੀਟਿੰਗ ਸੀਗੀ, ਅੱਜ ਇਹੀ ਮੀਟਿੰਗ ਸੀਗੀ, ਇਹੀ ਮੁੱਦੇ ਸਨ ਕਿ ਅਲੱਗ-ਅਲੱਗ ਦੌੜ ਕੇ ਅਸੀਂ ਵੇਖਿਆ ਹੈ, ਲੇਕਿਨ ਜੋ ਏਕਤਾ ਹੈ, ਤਾਂ ਹੀ ਸਿਆਣੇ ਨੇ ਕਿਹਾ ਕਿ ਏਕਤਾ ਵਿੱਚ ਬਲ ਹੈ। ਔਰ ਅੱਜ ਅਸੀਂ ਸਾਰਿਆਂ ਡਿਸੀਜਨ ਲਿਆ ਹੈ ਕਿ ਦਰਬਾਰਾ ਸਿੰਘ ਜੀ ਦੀ ਜੋ ਟੀਮ ਸੀਗੀ, ਜੋ ਰੋਬਿਨ ਜੀ ਸਿੰਘ ਅਹ ਰੋਬਿਨ ਜੀ ਦੀ ਟੀਮ ਸੀਗੀ, ਜੋ ਸਾਡੀਆਂ ਟੀਮਾਂ ਸਨ, ਅਸੀਂ ਸਾਰੇ ਅੱਜ ਡਿਸੀਜਨ ਲਿਆ ਹੈ ਕਿ ਜੀ ਸਾਰੇ ਮਿਲ ਕੇ ਕੰਮ ਕਰਾਂਗੇ। ਔਰ ਜਿਸ ਤਰ੍ਹਾਂ ਦਰਬਾਰਾ ਸਿੰਘ ਨੇ ਦੱਸਿਆ ਹੈ ਕਿ ਅਸੀਂ ਪਿੰਡ-ਪਿੰਡ, ਗਲੀ-ਗਲੀ, ਘਰ-ਘਰ ਜਾ ਕੇ ਵੇਖਿਆ ਕਿ ਲੋਕ ਤਰਾਸ ਤਰਾਸ ਕਰਨ ਡਏ ਨੇ, ਗਰੀਬੀ ਨਾਲ ਲੋਕਾਂ ਦਾ ਬੁਰਾ ਹਾਲ ਹੈ, ਕੰਮਕਾਰ ਕਿਸੇ ਕੋਲ ਨਹੀਂ ਹੈ ਔਰ ਨਸ਼ੇ ਨਾਲ ਇੰਨੇ ਨੌਜਵਾਨ ਗ੍ਰਸਤ ਨੇ, ਬਹੁਤ ਬੁਰਾ ਹਾਲ ਆ। ਅਸੀਂ ਵੋਟ ਤੇ ਪਾ ਦਿੰਦੇ ਆ, ਲੇਕਿਨ ਉਹ ਜਿਹੜੀ ਲੀਹ ਚੱਲਦੀ ਆ ਰਹੀ ਹੈ, ਉਹ ਲੋਕ ਉਦਾਂ ਹੀ ਰਾਜਨੀਤੀ ਕਰ ਰਹੇ ਨੇ। ਉਹਨਾਂ ਦੀ ਰਾਜਨੀਤੀ ਅਜੇ ਤੱਕ ਕੋਈ ਫਰਕ ਨਹੀਂ ਪਿਆ ਹੈ, ਨਾ ਤੇ ਉਹਨਾਂ 'ਚ ਕੋਈ ਫਰਕ ਪਿਆ ਹੈ ਔਰ ਨਾ ਕੋਈ ਸਮਾਜ 'ਚ ਫਰਕ ਪਿਆ ਹੈ। ਇਹ ਜਿੱਦੋਂ ਹੀ ਲੀਹ ਟੁੱਟੇਗੀ, ਨਵੇਂ ਕੈਂਡੀਡੇਟ ਆਉਣਗੇ ਔਰ ਗਰੀਬ ਗੁਰਬਤ ਚੋਂ ਨਿਕਲੇ ਕੈਂਡੀਡੇਟ ਆਉਣਗੇ। ਉਹਨਾਂ ਨੂੰ ਪਤਾ ਹੈ ਕਿ ਕਿਸ ਤਰ੍ਹਾਂ ਅਸੀਂ ਗਰੀਬੀ ਦਾ ਲੱਕ ਤੋੜ ਸਕਦੇ ਹਾਂ। ਔਰ ਮੇਰੀ ਗੁਜ਼ਾਰਿਸ਼ ਹੈ, ਅੱਜ ਅਸੀਂ ਡਿਸੀਜਨ ਲਿਆ ਹੈ ਕਿ ਅਸੀਂ ਸਾਰੇ ਭਰਾ ਮਿਲ ਕੇ ਚੱਲਾਂਗੇ, ਇੱਕ ਸਲਾਹ ਨਾਲ ਚੱਲਾਂਗੇ, ਇੱਕ ਮਨ ਹੋ ਕੇ ਚੱਲਾਂਗੇ। ਔਰ ਆਉਣ ਵਾਲੀ ਆਗਾਮੀ ਜਿੰਨੀਆਂ ਵੀ ਚੋਣਾਂ ਨੇ, ਭਾਵੇਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਨੇ, ਬਲਾਕ ਸਮਿਤੀ ਦੀਆਂ ਨੇ, ਭਾਵੇਂ ਜਿਮਨੀ ਚੋਣਾਂ ਨੇ, ਅਸੀਂ ਸਾਰੇ ਮਿਲ ਕੇ ਡਿਸੀਜਨ ਲੈ ਕੇ ਇੱਕ ਮਨ ਹੋ ਕੇ ਇੱਕ ਮਨ ਹੋ ਕੇ ਲੜਾਂਗੇ, ਡਿਸੀਜਨ ਲੜਾਂਗੇ। ਔਰ ਸੱਚਮੁੱਚ ਜਦੋਂ ਅਸੀਂ ਇਕੱਠੇ ਹੋ ਕੇ ਚੱਲਾਂਗੇ, ਜ਼ਰੂਰ ਪੋਜ਼ਿਟਿਵ ਰਿਜ਼ਲਟ ਆਣਗੇ। ਔਰ ਅਸੀਂ ਸਾਰੇ ਇਕੱਠੇ ਹੋ ਗਏ ਹਾਂ ਔਰ ਸਾਨੂੰ ਤੁਹਾਡੇ ਸਾਥ ਦੀ ਲੋੜ ਹੈ ਕਿ ਜਿੱਦਾਂ ਅਸੀਂ ਇਕੱਠੇ ਹੋਏ ਹਾਂ, ਤੁਸੀਂ ਵੀ ਸਾਡੇ ਨਾਲ ਮਿਲ ਕੇ ਚੱਲੋ। ਹੁਣ ਅਸੀਂ ਬਹੁਤ ਜਲਦ, ਜਿਸ ਤਰ੍ਹਾਂ ਰੋਬਿਨ ਜੀ ਨੇ ਜ਼ਿਕਰ ਕੀਤਾ ਹੈ ਕਿ ਅਸੀਂ ਵੀ ਕੋਈ ਸੰਸਥਾ ਬਣਾ ਕੇ, ਔਰ ਮੈਂ ਦੱਸਣਾ ਚਾਹਨਾ ਕਿ ਸਬਕਾ ਵਿਕਾਸ ਪਾਰਟੀ ਜਿਹੜੀ ਹੈ, ਉਹਨੂੰ ਅਸੀਂ ਅੱਗੇ ਲੈ ਕੇ ਆਉਣ ਵਾਲੇ ਹਾਂ ਔਰ ਉਹਨੂੰ ਉਹਦੀ ਲਾਂਚਿੰਗ ਹੋਣ ਵਾਲੀ ਹੈ। ਔਰ ਉਹਦੇ ਨਾਲ ਨਾਲ ਸਬਕਾ ਫ- ਅਹ ਜਿਹੜੀ ਸਬਕਾ ਵਿਕਾਸ ਫਾਊਂਡੇਸ਼ਨ ਹੈ, ਅਸੀਂ ਪੂਰੇ ਲੋਕ ਸਭਾ ਹਲਕਾ ਗੁਰਦਾਸਪੁਰ ਚ ਵਿਚਰਾਂਗੇ, ਸਮਾਜ ਭਲਾਈ ਦੇ ਕੰਮ ਕਰਾਂਗੇ, ਲੋਕਾਂ ਤੱਕ ਰੀਚ ਕਰਾਂਗੇ ਤਾਂ ਕਿ ਲੋਕ ਜਾਣਨ ਕਿ ਅਸੀਂ ਕਿਸ ਰੀਤੀ ਨਾਲ ਲੋਕਾਂ ਦੀ ਮਦਦ ਸਹਾਇਤਾ ਕਰਨਾ ਚਾਹੁੰਦੇ ਹਾਂ। ਔਰ ਜੋ ਗਰੀਬੀ ਦਾ ਪੱਧਰ ਡਿੱਗ ਚੁੱਕਾ ਹੈ, ਜੋ ਲੋਕਾਂ ਕੋਲ ਕੰਮ ਕਾਰ ਨਹੀਂ ਹੈ, ਜੋ ਲੋਕਾਂ ਨੂੰ ਨਸ਼ੇ ਨਾਲ ਲੋਕ ਮਰ ਰਹੇ ਨੇ ਨੌਜਵਾਨ, ਅਸੀਂ ਸਾਰਿਆਂ ਨੂੰ ਅਸੀਂ ਠੀਕ ਕਰਨਾ ਚਾਹੁੰਦੇ ਹਾਂ, ਸਿਸਟਮ ਨੂੰ ਕਰੈਕਟ ਕਰਨਾ ਚਾਹੁੰਦੇ ਹਾਂ ਔਰ ਸਾਨੂੰ ਤੁਹਾਡੇ ਸਾਥ ਦੀ ਲੋੜ ਹੈ। ਅਸੀਂ ਅੱਜ ਇੱਕ ਮਨ ਹੋ ਚੁੱਕੇ ਹਾਂ, ਤੁਸੀਂ ਸਾਡੇ ਨਾਲ ਮਿਲ ਕੇ ਚੱਲੋ ਔਰ ਸਭ ਕੁਝ ਵਧੀਆ ਹੋ ਜਾਵੇਗਾ। ਔਰ ਇਸੇ ਤਰ੍ਹਾਂ ਟਾਈਮ ਟੂ ਟਾਈਮ ਅਸੀਂ ਤੁਹਾਡੇ ਨਾਲ ਫਿਰ ਕਨੈਕਟ ਹੁੰਦੇ ਰਵਾਂਗੇ, ਅਸੀਂ ਮਿਲ ਕੇ ਕੰਮ ਕਰਾਂਗੇ। ਪ੍ਰਭੂ ਤੁਹਾਨੂੰ ਬਹੁਤ ਆਸ਼ੀਸ਼ ਬਰਕਤ ਦੇ। ਜੈ ਹਿੰਦ।